ਵੀ ਨਹੀਂ ਗਾ। ਉਹ ਜਿਹੜੇ ਲੀਡਰ ਸੀਗੇ, ਉਹਨਾਂ ਦੀਆਂ ਟਰਾਲੀਆਂ ਬੈਠਦੀ ਜਾਂਦੀ ਸੀਗੀਆਂ ਤੇ ਜਿਹੜੇ ਗਰੀਬ ਸੀਗੇ, ਬਾਬਾ ਜੀ ਸਾਡੇ ਬਾਹਰ ਬੈਠੇ ਤੇ ਬਾਹਰ ਬੈਠੇ। ਇਸ ਚੀਜ਼ ਨੂੰ ਆਪਣੇ ਆਪ ਨੂੰ ਕਸਮਾਂ ਖਾ ਕੇ ਜਾਓ ਕਿ ਅਸੀਂ ਚ- ਮਰਾਂਗੇ ਤੇ ਇਕੱਠੇ ਮਰਾਂਗੇ, ਨਹੀਂ ਤੇ ਨਹੀਂ। ਜੇ ਵੇਚਾਂਗੇ, ਇਕੱਠੇ ਵੇਚਾਂਗੇ। ਹੁਣ ਆਪਾਂ ਮੰਡੀ ਵਾਸਤੇ ਕਰਨ ਡਏ ਆ। ਮੰਡੀ ਵਾਸਤੇ ਗਵਰਨਮੈਂਟ ਦੀ ਪਾਲਿਸੀ ਪੂਰੀ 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 ਹੈਗੀ ਆ ਤੇ ਕੁਛ ਗੁਲਾਮੀ ਦੇ ਵਜ੍ਹਾ ਜਾ ਰਹੇ ਆ, ਕਿਉਂਕਿ ਹੌਲੀ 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 ਸਾਡੇ ਜਿੰਨੇ ਅਦਾਰੇ ਨੇ, ਜਿੰਨੇ ਟੀਚਰ ਆ ਪ੍ਰਾਈਵੇਟ, ਜਿੰਨੇ ਬਿਜਲੀ ਬੋਰਡ ਆ, ਬਿਜਲੀ ਬੋਰਡ ਦਾ ਬੇੜਾ ਹੀ ਗਰਕ ਕਰਕੇ ਰੱਖਤਾ। ਕਿਉਂ ਕੀਤਾ? ਕਿਉਂਕਿ ਹੌਲੀ ਹੌਲੀ ਸਾਡੀਆਂ ਜ਼ਿਆਦੀਆਂ ਜਥੇਬੰਦੀਆਂ ਬਣੀਆਂ ਨੇ। ਇੱਕ ਜਥੇਬੰਦੀ ਸੀ ਤੇ ਭਾਜਣਾ।
ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ ਤੇ ਕੱਲ ਨੂੰ ਜਿਹੜਾ ਟਰੈਕਟਰ ਮਾਰਚ ਜਿਹੜਾ ਕੱਢ ਰਿਹਾ, ਉਹਨਾਂ ਬਾਰੇ ਆਪਾਂ ਕਰਦੇ ਹਾਂ ਗੱਲਬਾਤ ਜੀ।
ਹਾਂਜੀ।
ਹਾਂਜੀ ਸਰ ਜੀ, ਜਿਹੜਾ ਕੱਲ ਨੂੰ ਟਰੈਕਟਰ ਮਾਰਚ ਨਿਕਲ ਰਿਹਾ, ਕਿਹੜਾ ਰੂਟ ਹੈ ਤੇ ਕਿੱਥੋਂ ਆਪਾਂ ਸ਼ੁਰੂ ਕਰ ਰਹੇ ਹਾਂ?
ਟਰੈਕਟਰ ਮਾਰਚ ਆਪਾਂ ਕੱਢ ਰਹੇ ਹਾਂ ਭੋਗਪੁਰ ਦਾਣਾ ਮੰਡੀ ਇਕੱਠੇ ਹੋ ਕੇ, ਉਸ ਤੋਂ ਬਾਅਦ ਵਿੱਚ ਭੰਡਾਰੀ ਕਾਰ ਬਾਜ਼ਾਰ ਤੋਂ ਕੱਟ ਤੋਂ ਮੁੜ ਕੇ ਵਾਪਸ ਦੁਬਾਰਾ ਅਸੀਂ ਪਿੰਡ ਕਿਸ਼ਨਗੜ੍ਹ ਤੱਕ ਆਵਾਂਗੇ। ਔਰ ਇਹ ਦੱਸਣਾ ਚਾਹੁੰਦੇ ਹਾਂ ਕਿ ਸਰਕਾਰਾਂ ਨੂੰ, ਅਸੀਂ ਸਰਕਾਰਾਂ ਦੇ ਅੱਜ ਵੀ ਗੁਲਾਮ ਆ, ਕਿ ਗੁਲਾਮ ਹੀ ਜਿੱਦਾਂ ਕਿ ਪਹਿਲੇ ਪਹਿਲੇ ਗੋਰੇ ਸੀਗੇ ਅੰਗਰੇਜ਼, ਔਰ ਉਹਨਾਂ ਦੇ ਅਸੀਂ ਗੁਲਾਮ ਸੀਗੇ। ਜਦੋਂ ਉਹਨਾਂ ਤੋਂ ਆਜ਼ਾਦੀ ਅਸੀਂ ਲਈ ਆ, ਅੱਜ ਅਸੀਂ ਕਾਲਿਆਂ ਦੇ ਗੁਲਾਮ ਹੋ ਗਏ, ਸਮਝ ਲਓ ਕ- ਕਾਲੇ ਅੰਗਰੇਜ਼ਾਂ ਦੇ ਗੁਲਾਮ ਹੋ ਗਏ ਆ। ਔਰ ਅੱਜ ਵੀ ਅਸੀਂ ਗੁਲਾਮੀ ਭੋਗ ਰਹੇ ਹਾਂ, ਕਿਉਂਕਿ ਅੱਜ ਇਕਾਹਠ ਦਿਨ ਹੋ ਗਏ ਆ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ ਨੂੰ, ਹਜੇ ਤੱਕ ਜਿਹੜੀ ਸਰਕਾਰ ਆ ਸੁਣਵਾਈ ਨਹੀਂ ਕਰ ਰਹੀ। ਹੁਣ ਚਿੱਠੀ ਭੇਜੀ ਆ ਕਿ ਉਹਦੇ ਵਿੱਚ ਚੌਦਾਂ ਫਰਵਰੀ ਦਾ ਟਾਈਮ ਦਿੱਤਾ, ਜਿਹੜਾ ਕਿ ਚੌਦਾਂ ਫਰਵਰੀ ਦਾ ਟਾਈਮ ਦਿੱਤਾ, ਉਹ ਅੱਜ ਵੀ ਉਹ ਮਸਲਾ ਹੱਲ ਹੋ ਸਕਦਾ ਹੈ, ਕਿਉਂਕਿ ਜਿਹੜਾ ਬੰਦਾ ਜ਼ਿੰਦਗੀ ਔਰ ਮੌਤ ਨਾਲ ਜੂਝ ਰਿਹਾ, ਉਸ ਦੀ ਜਲਦੀ ਤੋਂ ਜਲਦੀ ਸੁਣਵਾਈ ਹੋਣੀ ਚਾਹੀਦੀ। ਕੋਈ ਆਮ ਇਨਸਾਨ ਨਹੀਂ, ਔਰ ਬਹੁਤ ਵੱਡਾ ਸਾਡਾ ਕਿਸਾਨ ਨੇਤਾ ਆ, ਔਰ ਉਸ ਦੀ ਸੁਣਵਾਈ ਹਜੇ ਤੱਕ ਨਹੀਂ ਹੋਈ। ਇਸ ਕਰਕੇ ਅਸੀਂ ਆਪਣਾ ਇਹ ਵੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਅਸੀਂ ਅੱਜ ਗੁਲਾਮ ਆ, ਔਰ ਅਸੀਂ ਇਹ ਵੀ ਹੌਸਲਾ ਵੀ ਦੇਣਾ ਚਾਹੁੰਦੇ ਹਾਂ ਡੱਲੇਵਾਲ ਸਾਹਿਬ ਨੂੰ ਕਿ ਪੂਰਾ ਭਾਰਤ ਤੇਰੇ ਨਾਲ ਆ, ਕਿ ਕਿਸੇ ਗੱਲ ਦੀ ਵੀ ਕੋਈ ਡੋਲੋ ਨਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੇ ਅਸੀਂ ਸਾਰੇ ਹੱਕ 'ਚ, ਇਹ ਸਾਰੀਆਂ ਜਥੇਬੰਦੀਆਂ ਸਾਂਝਾ ਮਾਰਚ ਕੱਢ ਰਹੀਆਂ।
ਇਸ ਟਰੈਕਟਰ ਮਾਰਚ ਵਿੱਚ ਕੌਣ-ਕੌਣ ਤੁਹਾਡੇ ਨਾਲ ਸ਼ਾਮਲ ਹੋ ਰਿਹਾ?
ਦੇਖੋ ਜੀ, ਪੰਜਾਬ ਦੀਆਂ ਸਮੂਹ ਜਥੇਬੰਦੀਆਂ ਜਿੰਨੀਆਂ ਸਾਡੀਆਂ ਇੱਥੇ ਲੋਕਲ ਹੈਗੀਆਂ ਇਲਾਕੇ ਦੀਆਂ, ਔਰ ਸਾਰੇ ਹੀ ਆਪਣਾ ਸਾਥ ਦੇ ਰਹੇ ਆ, ਔਰ ਸਾਰੇ ਸਾਰਿਆਂ ਇੱਕ ਇੱਕ- ਇਕਜੁੱਟ ਹੋ ਕੇ ਅਸੀਂ ਆਪਣਾ ਟਰੈਕਟਰ ਮਾਰਚ ਜਿਹੜਾ ਰੱਖਿਆ।
ਇਹ ਸਨ ਕਿਸਾਨ ਆਗੂ, ਜਿਨ੍ਹਾਂ ਨੇ ਦੱਸਿਆ ਕਿ ਕੱਲ੍ਹ ਨੂੰ ਜਿਹੜਾ ਹੈ ਟਰੈਕਟਰ ਮਾਰਚ ਜਿਹੜਾ ਭੋਗਪੁਰ ਤੋਂ ਸ਼ੁਰੂ ਹੋ ਕੇ ਕਿਸ਼ਨਗੜ੍ਹ ਤੱਕ ਜਿਹੜਾ ਆ ਉਹ ਮਾਰਚ ਕੱਢਿਆ ਜਾਏਗਾ, ਔਰ ਜਿਹੜਾ ਕੋਈ ਵੀ ਕਿਸੇ ਤਰ੍ਹਾਂ ਦੀ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ, ਇਸ ਲਈ ਇਹ ਸਰਵਿਸ ਲਾਈਨ ਦੇ ਅੰਦਰ ਅੰਦਰ ਹੀ ਜਿਹੜਾ ਕੱਢਿਆ ਜਾਏਗਾ, ਤਾਂ ਕਿ ਆਉਣ ਜਾਣ ਵਾਲੇ ਜਿਹੜੇ ਆ ਕੋਈ ਵੀ ਮੁਸਾਫਰ ਯਾਤਰੀ ਜਿਹੜੇ ਆ, ਇਸ ਟਰੈਕਟਰ ਮਾਰਚ ਨਾਲ ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ।